ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਜ਼ਿਆਦਾ ਲਾਲ ਮਿਰਚ ਦਾ ਇਸਤੇਮਾਲ ਕਰਨ ਨਾਲ ਇਨਸਾਨ ਦੀ ਉਮਰ ਘਟਣ ਲੱਗ ਜਾਂਦੀ ਹੈ। ਜਿਨ੍ਹਾਂ ਲੋਕਾਂ ਨੂੰ ਬਵਾਸੀਰ ਦੀ ਦਿੱਕਤ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਕਦੇ ਵੀ ਮਿਰਚ ਮਸਾਲੇ ਦਾ ਜ਼ਿਆਦਾ ਸੇਵਨ ਨਾ ਕਰਨ। ਨੰਬਰ ਦੋ, ਤੁਹਾਨੂੰ ਰੋਜ਼ਾਨਾ ਨਾਰੀਅਲ ਪਾਣੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਪਿਸ਼ਾਬ ਵਿੱਚ ਇਨਫੈਕਸ਼ਨ ਜਾਂ ਫਿਰ ਸਰੀਰ ਅੰਦਰ ਪੱਥਰੀ ਦੀ ਸਮੱਸਿਆ ਹੈ ਤਾਂ ਇਸ ਨਾ ਪਾਣੀ ਨਾਲ ਸਮੱਸਿਆ ਬਹੁਤ ਜਲਦ ਠੀਕ ਹੋ ਜਾਵੇਗੀ। ਨੰਬਰ ਤਿੰਨ, ਜੋ ਔਰਤਾਂ ਆਪਣੀ ਉਮਰ ਤੋਂ ਪਹਿਲਾਂ ਬੁੱਢੀਆਂ ਨਜ਼ਰ ਆਉਣ ਲੱਗ ਜਾਂਦੀਆਂ ਹਨ, ਉਹਨਾਂ ਨੂੰ ਅਨਾਰ ਦੇ ਜੂਸ ਵਿੱਚ ਦਹੀਂ ਸ਼ਾਮਿਲ ਕਰਕੇ ਪੀਣੀ ਚਾਹੀਦੀ ਹੈ। ਇਸ ਨਾਲ ਉਹ ਮੁੜ ਤੋਂ ਜਵਾਨ ਨਜ਼ਰ ਆਉਣ ਲੱਗ ਜਾਣਗੀਆਂ। ਨੰਬਰ ਚਾਰ, ਰਾਤ ਨੂੰ ਆਪਣੇ ਪੈਰਾਂ ਵਿੱਚ ਕਦੇ ਵੀ ਜੁਰਾਬਾਂ ਪਾ ਕੇ ਨਹੀਂ ਸੌਣਾ ਚਾਹੀਦਾ, ਜਿਸ ਨਾਲ ਤੁਹਾਨੂੰ ਸਾਹ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਸਿਰ ਉੱਪਰ ਟੋਪੀ ਲੈ ਕੇ ਹੀ ਸੋਵੋ। ਨੰਬਰ ਪੰਜ, ਰਾਤ ਨੂੰ ਹਮੇਸ਼ਾ ਪੱਤੇਦਾਰ ਸਬਜ਼ੀਆਂ ਅਤੇ ਰੋਟੀ ਆਦਿ ਦਾ ਸੇਵਨ ਕਰੋ, ਕਿਉਂਕਿ ਇਹ ਆਸਾਨੀ ਨਾਲ ਪਚ ਜਾਂਦੀਆਂ ਹਨ। ਨੰਬਰ ਛੇ, ਜੇਕਰ ਤੁਹਾਨੂੰ ਥਾਇਰਾਇਡ ਦੀ ਸਮੱਸਿਆ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਵਿੱਚ ਸੁੱਕਾ ਧਨੀਆ ਭਿਓ ਕੇ ਰੱਖੋ। ਸਵੇਰੇ ਖਾਲੀ ਪੇਟ ਇਸ ਪਾਣੀ ਨੂੰ ਛਾਣ ਕੇ ਪੀ ਲਓ। ਕੁਝ ਹੀ ਦਿਨਾਂ ਵਿੱਚ ਤੁਹਾਡੀ ਥਾਇਰਾਇਡ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ ਸੱਤ, ਨਮਕ ਘੱਟ ਮਾਤਰਾ ਵਿੱਚ ਹੀ ਖਾਧਾ ਜਾਵੇ ਤਾਂ ਵਧੀਆ ਹੁੰਦਾ ਹੈ, ਕਿਉਂਕਿ ਇਸ ਦਾ ਜ਼ਿਆਦਾ ਸੇਵਨ ਸਰੀਰ ਵਿੱਚੋਂ ਪਾਣੀ ਦੀ ਮਾਤਰਾ ਨੂੰ ਹੌਲੀ-ਹੌਲੀ ਘੱਟ ਕਰ ਦਿੰਦਾ ਹੈ। ਨੰਬਰ ਅੱਠ, ਜੇਕਰ ਤੁਹਾਡੇ ਸਰੀਰ ਅੰਦਰ ਬਹੁਤ ਜ਼ਿਆਦਾ ਗਰਮੀ ਹੈ ਤਾਂ ਪੁਦੀਨੇ ਦੇ ਦੋ ਤਿੰਨ ਤਾਜ਼ੇ ਪੱਤੇ ਚਬਾ ਲਓ ਅਤੇ ਫਿਰ ਤੇ ਫਿਰ ਕੁਝ ਸਮੇਂ ਪਾਣੀ ਪੀ ਲਓ। ਇਸ ਨਾਲ ਸਰੀਰ ਦੀ ਸਾਰੀ ਗਰਮੀ ਬਾਹਰ ਨਿਕਲ ਜਾਵੇਗੀ। ਨੰਬਰ ਨੌ, ਰਾਤ ਨੂੰ ਨੀਂਦ ਖੁੱਲ੍ਹਣ ਤੋਂ ਤੁਰੰਤ ਬਾਅਦ ਪਾਣੀ ਪੀਣ ਨਾਲ ਜ਼ੁਕਾਮ ਅਤੇ ਖਾਂਸੀ ਹੋ ਜਾਂਦੀ ਹੈ। ਨੰਬਰ ਦਸ, ਐਲੋਵੀਰਾ ਦਾ ਪਾਣੀ ਗਰਮ ਕਰਕੇ ਆਪਣੇ ਸਰੀਰ ਉੱਪਰ ਲਗਾ ਲਓ, ਕਦੇ ਵੀ ਸਰੀਰ ਦਰਦ ਨਹੀਂ ਕਰੇਗਾ। ਜੇਕਰ ਹੋ ਵੀ ਰਿਹਾ ਹੈ ਤਾਂ ਉਹ ਠੀਕ ਹੋ ਜਾਵੇਗਾ। ਨੰਬਰ ਗਿਆਰਾਂ, ਪਾਣੀ ਪੀ ਕੇ ਕਦੇ ਵੀ ਤੁਰੰਤ ਦੌੜਨਾ ਨਹੀਂ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਪੇਟ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਪੁਦੀਨੇ ਦੇ ਤਾਜ਼ੇ ਪੱਤਿਆਂ ਦਾ ਰਸ ਕੱਢ ਕੇ ਆਪਣੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਹ ਪੰਦਰਾਂ ਮਿੰਟ ਰੱਖ ਕੇ ਧੋ ਮੂੰਹ ਧੋ ਤੇ ਇਸ ਤਰ੍ਹਾਂ ਕਰਨ ਨਾਲ ਚਿਹਰੇ ਉੱਪਰ ਨਿਖਾਰ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਤੇਰਾਂ, ਪਾਣੀ ਪੀਣ ਤੋਂ ਬਾਅਦ ਪਹਿਲਾਂ ਸਾਲ ਤੱਕ ਸਾਹ ਨੱਕ ਵਿੱਚੋਂ ਕਦੇ ਨਾ ਲਓ, ਬਲਕਿ ਮੂੰਹ ਵਿੱਚੋਂ ਹੀ ਲਓ। ਨੰਬਰ ਚੌਦਾਂ, ਜੇਕਰ ਦੰਦਾਂ ਵਿੱਚ ਦਰਦ ਹਟ ਹੀ ਨਹੀਂ ਰਿਹਾ ਹੋਵੇ ਤਾਂ ਆਪਣੇ ਦੰਦਾਂ ਥੱਲੇ ਲੌਂਗ ਦਾ ਪਾਊਡਰ ਰੱਖ ਲਓ ਜਾਂ ਫਿਰ ਲੌਂਗ ਹੌਲੀ-ਹੌਲੀ ਚਬਾਓ। ਇਸ ਦੀ ਮਦਦ ਨਾਲ ਦਰਦ ਛੂ ਮੰਤਰ ਹੋ ਜਾਵੇਗਾ। ਨੰਬਰ ਪੰਦਰਾਂ, ਦਿਲ ਦੇ ਰੋਗਾਂ ਵਾਲੇ ਕਰੇਲੇ ਦਾ ਜੂਸ ਬਹੁਤ ਜ਼ਿਆਦਾ ਫਾਇਦੇਮੰਦ ਹੈ। ਇਹ ਖੂਨ ਨੂੰ ਸਾਫ਼ ਕਰਨ ਵਿੱਚ ਮਦਦ ਕਰਦਾ ਹੈ ਅਤੇ ਹਰ ਇੱਕ ਬਿਮਾਰੀ ਵਿੱਚ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਵੀ ਹੁੰਦਾ ਹੈ। ਨੰਬਰ ਸੋਲਾਂ, ਰਾਤ ਦਾ ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਸੌਣਾ ਨਹੀਂ ਚਾਹੀਦਾ, ਸਗੋਂ ਕੁਝ ਸਮਾਂ ਪੈਦਲ ਚੱਲਿਆ ਕਰੋ। ਇਸ ਨਾਲ ਇੱਕ ਤਾਂ ਖਾਣਾ ਜਲਦੀ ਹਜ਼ਮ ਹੋ ਜਾਵੇਗਾ, ਦੂਸਰਾ ਸਰੀਰ ਵਿੱਚ ਹਮੇਸ਼ਾ ਫਿੱਟ ਅਤੇ ਤੰਦਰੁਸਤ ਹੀ ਰਹੇਗਾ। ਨੰਬਰ ਸਤਾਰਾਂ, ਸੌਂਦੇ ਸਮੇਂ ਇੱਕ ਗਲਾਸ ਮਿੱਠੇ ਗੁਨਗੁਨੇ ਦੁੱਧ ਵਿੱਚ ਇੱਕ ਚਮਚ ਸ਼ੁੱਧ ਘਿਓ ਮਿਲਾ ਕੇ ਪੀਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ ਅਠਾਰਾਂ, ਕਦੇ ਵੀ ਰੋਟੀ ਨੂੰ ਤੇਜ਼ੀ ਨਾਲ ਨਾ ਖਾਇਆ ਕਰੋ, ਨਹੀਂ ਤਾਂ ਤੁਹਾਨੂੰ ਦਿਲ ਨਾਲ ਸੰਬੰਧਿਤ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਖਾਣਾ ਹਮੇਸ਼ਾ ਬੈਠ ਕੇ ਹੀ ਖਾਇਆ ਕਰੋ। ਨੰਬਰ ਉੱਨੀ, ਠੰਡਾ ਦੁੱਧ ਕਦੇ ਵੀ ਨਹੀਂ ਪੀਣਾ ਚਾਹੀਦਾ। ਦੁੱਧ ਹਮੇਸ਼ਾ ਹਲਕਾ ਗਰਮ ਕਰਕੇ ਹੀ ਪੀਣਾ ਚਾਹੀਦਾ ਹੈ। ਨੰਬਰ ਵੀਹ, ਜੇਕਰ ਕਾਲਾ ਜੇਕਰ ਕੇਲਾ ਖਾਣ ਨਾਲ ਕਬਜ਼ ਦੀ ਸਮੱਸਿਆ ਹੁੰਦੀ ਹੋਵੇ ਤਾਂ ਉਸ ਨੂੰ ਖਾਣ ਤੋਂ ਤੁਰੰਤ ਬਾਅਦ ਦੋ ਘੁੱਟਾਂ ਪਾਣੀ ਦੀਆਂ ਪੀ ਲਓ। ਇਸ ਨਾਲ ਕਬਜ਼ ਦੀ ਸਮੱਸਿਆ ਠੀਕ ਹੋ ਜਾਵੇਗੀ ਜਾਂ ਫਿਰ ਦੋ ਤਿੰਨ ਕੇਲੇ ਇਕੱਠੇ ਹੀ ਖਾਓ। ਇਸ ਤਰ੍ਹਾਂ ਕਬਜ਼ ਦੀ ਸਮੱਸਿਆ ਠੀਕ ਹੋ ਜਾਵੇਗੀ। ਨੰਬਰ ਇੱਕੀ, ਲੱਸੀ ਵਿੱਚ ਗੁੜ ਮਿਲਾ ਕੇ ਪੀਣ ਨਾਲ ਪਿਸ਼ਾਬ ਦੀ ਜਲਣ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਨੰਬਰ ਬਾਈ, ਜੇਕਰ ਤੁਸੀਂ ਬਨਾਨਾ ਸ਼ੇਕ ਬਣਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਕਦੇ ਵੀ ਕੱਚੇ ਦੁੱਧ ਦਾ ਇਸਤੇਮਾਲ ਨਾ ਕਰੋ, ਸਗੋਂ ਗਰ ਉਬਾਲੀ ਦਿੱਤਾ ਹੋਇਆ ਦੁੱਧ ਹੀ ਪਾਓ, ਜੋ ਸਰੀਰ ਲਈ ਸਹੀ, ਕੱਚਾ ਤਾਂ ਤੁਹਾਡੇ ਸਰੀਰ ਨੂੰ ਨੁਕਸਾਨ ਕਰ ਸਕਦਾ ਹੈ। ਨੰਬਰ ਤੇਈ, ਗਰਮੀਆਂ ਦੇ ਦਿਨਾਂ ਵਿੱਚ ਮਟਕੇ ਦਾ ਪਾਣੀ ਪੀਣਾ ਚਾਹੀਦਾ ਹੈ। ਇਸ ਨਾਲ ਪਸੀਨਾ ਵੀ ਘੱਟ ਆਉਂਦਾ ਹੈ ਅਤੇ ਸਰੀਰ ਵੀ ਠੰਡਾ ਰਹਿੰਦਾ ਹੈ। ਮਟਕੇ ਦਾ ਪਾਣੀ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਵੀ ਹੁੰਦਾ ਹੈ। ਨੰਬਰ ਚੌਵੀ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਧੋ ਲਿਆ ਕਰੋ। ਇਸ ਨਾਲ ਚਿਹਰਾ ਲੰਬੀ ਉਮਰ ਤੱਕ ਬੁੱਢਾ ਨਜ਼ਰ ਨਹੀਂ ਆਉਂਦਾ ਤੇ ਪੂਰੇ ਦਿਨ ਦੀ ਪਈ ਗੰਦਗੀ ਤੁਹਾਡੇ ਚਿਹਰੇ ਤੇ ਬਹੁਤ ਹੀ ਜਲਦੀ ਮੋਟਾਪਾ ਲਿਆ ਸਕਦੀ ਹੈ। ਨੰਬਰ ਪੱਚੀ, ਖਾਣਾ ਜ਼ਮੀਨ ਤੇ ਬੈਠ ਕੇ ਖਾਣ ਨਾਲ ਕਦੇ ਵੀ ਮੋਟਾਪਾ ਨਹੀਂ ਵੱਧਦਾ। ਨੰਬਰ ਛੱਬੀ, ਜੇਕਰ ਤੁਸੀਂ ਸਵੇਰ ਦੇ ਨਾਸ਼ਤੇ ਦੇ ਵਿੱਚ ਦੁੱਧ ਨਾਲ ਜਲੇਬੀ ਖਾ ਲਓ, ਇਸ ਨਾਲ ਸਿਰ ਦਰਦ ਦੀ ਹਰ ਤਰ੍ਹਾਂ ਦੀ ਸਮੱਸਿਆ ਤੋਂ ਆਰਾਮ ਮਿਲਦਾ ਹੈ ਤੇ ਨਾਲ ਹੀ ਜੇਕਰ ਤੁਸੀਂ ਇਸ ਦਾ ਸੇਵਨ ਸਰਦੀਆਂ ਦੇ ਮੌਸਮ ਵਿੱਚ ਕਰੋ ਤਾਂ ਇਹ ਖੰਘ, ਜ਼ੁਕਾਮ ਅਤੇ ਹੱਡ ਜੋੜਾਂ ਦੇ ਦਰਦ ਤੋਂ ਵੀ ਆਰਾਮ ਦਿੰਦੀ ਹੈ। ਨੰਬਰ ਸਤਾਈ, ਲਸਣ ਦੀ ਰਸ ਵਿੱਚ ਨਮਕ ਪਾ ਕੇ ਪੀਣ ਨਾਲ ਪੇਟ ਦਾ ਦਰਦ ਗਾਇਬ ਹੋ ਜਾਂਦਾ ਹੈ। ਨੰਬਰ ਅਠਾਈ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਕਾਲੇਪਣ ਤੋਂ ਪਰੇਸ਼ਾਨ ਹੋ ਤਾਂ ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਤੇ ਦਹੀਂ ਪਾ ਕੇ ਚੰਗੀ ਤਰ੍ਹਾਂ ਨਾਲ ਮਸਾਜ ਕਰ ਲਓ, ਫਿਰ ਇਸ ਨੂੰ ਆਪਣੇ ਚਿਹਰੇ ਉੱਪਰ ਲਗਾ ਕੇ ਸੁੱਕਣ ਤੋਂ ਬਾਅਦ ਧੋ ਦਿਓ। ਇਸ ਨਾਲ ਤੁਹਾਡੇ ਚਿਹਰੇ ਦਾ ਰੰਗ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ ਉਨੱਤੀ, ਦੰਦਾਂ ਵਿੱਚ ਦਰਦ ਹੋਵੇ ਤਾਂ ਇਲਾਇਚੀ ਵਾਲੀ ਚਾਹ ਪੀ ਲਓ, ਤੁਹਾਨੂੰ ਬਹੁਤ ਆਰਾਮ ਮਿਲੇਗਾ। ਨੰਬਰ ਤੀਹ, ਜੇਕਰ ਤੁਸੀਂ ਦਾਲਚੀਨੀ ਦੀ ਚਾਹ ਬਣਾ ਕੇ ਪੀਂਦੇ ਹੋ ਤਾਂ ਇਸ ਨਾਲ ਤੁਹਾਡਾ ਮੋਟਾਪਾ ਘੱਟ ਹੋਵੇਗਾ, ਜੋੜਾਂ ਵਿੱਚ ਦਰਦ ਨਹੀਂ ਹੋਵੇਗਾ, ਹਮੇਸ਼ਾ ਲਈ ਖੰਘ ਜ਼ੁਕਾਮ ਤੋਂ ਬਚੇ ਰਹੋਗੇ। ਨੰਬਰ ਇਕੱਤੀ, ਸ਼ਾਮ ਨੂੰ ਪਿਆਜ਼ ਖਾਣ ਨਾਲ ਬਵਾਸੀਰ ਵਰਗੀ ਬਿਮਾਰੀ ਘੇਰ ਲੈਂਦੀ ਹੈ। ਨੰਬਰ ਬੱਤੀ, ਵੱਡੇ ਬਜ਼ੁਰਗਾਂ ਨੂੰ ਦਿਨ ਵਿੱਚ ਹੀ ਦੁੱਧ ਪੀਣਾ ਚਾਹੀਦਾ ਹੈ, ਜਿਸ ਨਾਲ ਤੁਹਾ ਇਹਨਾਂ ਨੂੰ ਸਰੀਰ ਨੂੰ ਐਨਰਜੀ ਮਿਲਦੀ ਹੈ ਅਤੇ ਨਾਲ ਹੀ ਉਹਨਾਂ ਨੂੰ ਗਾਂ ਦੇ ਦੁੱਧ ਦਾ ਹੀ ਸੇਵਨ ਕਰਨਾ ਚਾਹੀਦਾ ਹੈ, ਜਿਸ ਨਾਲ ਜਲਦੀ ਨਾਲ ਉਹ ਹਜ਼ਮ ਹੋ ਜਾਂਦਾ ਹੈ। ਨੰਬਰ ਤੇਤੀ, ਛੋਲਿਆਂ ਦੀ ਦਾਲ ਨੂੰ ਪੀਸ ਕੇ ਆਪਣੇ ਚਿਹਰੇ 'ਤੇ ਲੇਪ ਕਰੋ, ਦਾਣੇ ਕਦੇ ਵੀ ਨਹੀਂ ਨਿਕਲਣਗੇ। ਨੰਬਰ ਚੌਂਤੀ, ਜ਼ਿੰਦਗੀ ਵਿੱਚ ਇੰਤਜ਼ਾਰ ਨਹੀਂ, ਕੋਸ਼ਿਸ਼ ਕਰੋ ਜਨਾਬ, ਕਿਉਂਕਿ ਇੰਤਜ਼ਾਰ ਕਰਨ ਵਾਲਿਆਂ ਨੂੰ ਉਨਾ ਹੀ ਮਿਲਦਾ ਹੈ ਜਿੰਨਾ ਕੋਸ਼ਿਸ਼ ਕਰਨ ਵਾਲੇ ਛੱਡ ਦਿੰਦੇ ਨੇ। ਨੰਬਰ ਪੈਂਤੀ, ਪਾਲਕ ਖਾਣ ਨਾਲ ਸਾਡੀ ਨ ਸਾਹ ਦੀ ਨਲੀ ਅਤੇ ਫੇਫੜਿਆਂ ਦੀ ਖਾਰਸ਼ ਦੂਰ ਹੁੰਦੀ ਹੈ ਅਤੇ ਇਹ ਬਲਗਮ ਨੂੰ ਵੀ ਪਤਲਾ ਕਰਕੇ ਖਤਮ ਕਰਨ ਵਿੱਚ ਮਦਦ ਕਰਦੀ ਹੈ। ਨੰਬਰ ਛੱਤੀ, ਇਹ ਗੱਲ ਸੱਚ ਹੈ ਕਿ ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਨਵੇਂ ਲੋਕ ਆ ਜਾਂਦੇ ਨੇ ਤਾਂ ਉਹ ਪੁਰਾਣੇ ਲੋਕਾਂ ਦੀ ਅਹਿਮੀਅਤ ਨੂੰ ਹੀ ਭੁੱਲ ਜਾਂਦੇ ਨੇ। ਨੰਬਰ ਸੈਂਤੀ, ਪਿਆਜ਼ ਕੱਟਣ ਤੋਂ ਬਾਅਦ ਥੋੜ੍ਹਾ ਜਿਹਾ ਨਿੰਬੂ ਨਿਚੋੜੋ ਅਤੇ ਖਾਣੇ ਦੇ ਨਾਲ ਸੇਵਨ ਕਰਨ ਨਾਲ ਬਦਹਜ਼ਮੀ ਦੀ ਦਿੱਕਤ ਦੂਰ ਹੋ ਜਾਂਦੀ ਹੈ। ਨੰਬਰ ਅਠੱਤੀ, ਸਾਰੇ ਵਾਅਦੇ ਝੂਠੇ ਹੁੰਦੇ ਨੇ ਇੱਥੇ, ਕੋਈ ਵੀ ਕਿਸੇ ਦਾ ਸਾਰੀ ਉਮਰ ਸਾਥ ਨਹੀਂ ਦਿੰਦਾ। ਨੰਬਰ ਉਨਤਾਲੀ, ਅਮਰੂਦ ਦੇ ਪੱਤੇ ਤੋੜ ਕੇ ਇਹਨਾਂ ਨੂੰ ਪੀਸ ਲਓ, ਫਿਰ ਇਹਨਾਂ ਨੂੰ ਪਾਣੀ ਵਿੱਚ ਘੋਲ ਕੇ ਇਹਨਾਂ ਦਾ ਸੇਵਨ ਕਰੋ, ਇਸ ਨਾਲ ਪੇਟ ਦਰਦ ਬੰਦ ਹੋ ਜਾਵੇਗਾ। ਨੰਬਰ ਚਾਲੀ, ਆਪਣੇ ਆਪ ਨੂੰ ਖੁਸ਼ ਰੱਖਣ ਦੇ ਤਰੀਕੇ ਲੱਭੋ, ਤਕਲੀਫਾਂ ਤਾਂ ਤੁਹਾਨੂੰ ਲੱਭ ਹੀ ਰਹੀਆਂ ਨੇ। ਨੰਬਰ ਇਕਤਾਲੀ, ਬਾਰ-ਬਾਰ ਪਿਸ਼ਾਬ ਆਉਣ ਦੀ ਬਿਮਾਰੀ ਵਿੱਚ ਭੁੰਨੇ ਹੋਏ ਛੋਲੇ ਦਾ ਸੇਵਨ ਕਰਨਾ ਚਾਹੀਦਾ ਹੈ, ਇਸ ਨਾਲ ਮੂਤਰ ਸੰਬੰਧੀ ਬਿਮਾਰੀਆਂ ਤੋਂ ਸਾਨੂੰ ਰਾਹਤ ਮਿਲਦੀ ਹੈ। ਨੰਬਰ ਬਿਆਲੀ, ਇਹ ਜ਼ਿੰਦਗੀ ਸਿਰਫ ਉਦੋਂ ਤੱਕ ਹਲਕੀ ਹੈ ਜਦੋਂ ਤੱਕ ਬੋਝ ਮਾਂ-ਬਾਪ ਦੇ ਨੇ ਉਠਾਏ ਹੁੰਦੇ ਨੇ। ਨੰਬਰ ਤਰਤਾਲੀ।
ਭੁੱਖ ਨਾ ਲੱਗਣ ਤੇ ਇੱਕ ਗਲਾਸ ਗੁਨਗੁਨੇ ਪਾਣੀ ਵਿੱਚ ਕਾਲੀ ਮਿਰਚ, ਨਮਕ, ਨਿੰਬੂ ਦਾ ਰਸ ਮਿਲਾ ਕੇ ਪੀਵੋ। ਇਸ ਤਰ੍ਹਾਂ ਕਰਨ ਨਾਲ ਭੁੱਖ ਖੁੱਲ੍ਹ ਕੇ ਲੱਗਣ ਲੱਗ ਜਾਵੇਗੀ। ਨੰਬਰ ਚੁਤਾਲੀ, ਕਿਸੇ ਨੂੰ ਆਸਾਨੀ ਨਾਲ ਨਾ ਮਿਲ ਜਾਇਓ, ਨਹੀਂ ਤਾਂ ਫਿਰ ਅਕਸਰ ਲੋਕ ਸਸਤਾ ਹੀ ਸਮਝ ਲੈਂਦੇ ਨੇ। ਨੰਬਰ ਪੰਤਾਲੀ, ਇਲਾਇਚੀ ਨੂੰ ਗਰਮ ਪਾਣੀ ਦੇ ਨਾਲ ਖਾਓ। ਇਸ ਨਾਲ ਨੀਂਦ ਵੀ ਵਧੀਆ ਆਵੇਗੀ ਅਤੇ ਘਰਾੜਿਆਂ ਦੀ ਸਮੱਸਿਆ ਤੋਂ ਵੀ ਕਾਫੀ ਹੱਦ ਤੱਕ ਰਾਹਤ ਮਿਲੇਗੀ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਐਂਡ ਤੱਕ ਦੇਖਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।